ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਸਿੰਘੋਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਤਲਵੰਡੀ ਸਾਬੋ ਪੈ ਜਾਂਦੀ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਦੂਜੇ ਸੂਏ ਤਾਜੀ ਸੂਈ ਵੀ ਜਰਸੀ ਦਿਖਾਊਂਗਾ। ਇਸ ਟਾਈਮ ਬਾਈ ਜੀ ਹੁਣੇ ਕਹਿੰਦੇ ਚੰਗੇ ਦੁੱਧ ਤੇ ਚੱਲਦੀ ਹੈ ਕਰਮਾਂ ਵਾਲੀ, ਮਗਰ ਵੱਛੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਜਰਸੀ ਬਾਈ ਜੀ ਹੋਰਾਂ ਦੀ ਕਰਮਾਂ ਵਾਲੀ, ਦੂਜਾ ਸੂਆ ਸੂਈ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 20 ਦਿਨ ਸੂਈ ਨੂੰ ਸਮਾਂ ਹੋ ਗਿਆ। ਮਗਰ ਦੋਸਤੋ ਵੱਛੀ ਐ HF ਨਸਲ ਦੀ। ਥਣ ਮੈਂ ਪਹਿਲਾਂ ਵੱਛੀ ਦੇ ਨੇੜ ਤੋਂ ਵਿਖਾ ਦਿੰਨਾ। ਆ ਦੋਸਤੋ ਵੇਖ ਸਕਦੇ ਆ, ਥਣ ਚਾਰੇ ਬਹੁਤ ਸੋਹਣੇ ਪੀੜ੍ਹੀ ਦੇ ਪਾਵਿਆਂ ਵਾਂਗੂ ਨੁੱਕਰਾਂ 'ਚ ਲੱਗੇ ਹੋਏ ਆ। ਫੋਰ ਸ਼ੰਕ ਭੋਰਾ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼। 20 ਦਿਨਾਂ ਦੀ ਸੂਈ ਥੱਲੇ 20 ਕਿਲੋ ਦੁੱਧ ਇਸ ਟਾਈਮ ਬਾਈ ਜੀ ਹੁਣੇ ਕਹਿੰਦੇ ਖੁੱਲ੍ਹਾ ਤਿਆਰ ਆ। ਬੱਚਾ ਮਗਰ ਵੱਛੀ ਆ। ਬੂਥੀ ਬਾਤੀ ਦੋਸਤੋ ਬਹੁਤ ਸੋਹਣੀ ਆ। ਬਾਕੀ ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ। ਹਵਾਨੇ ਦੇ ਬਰੀਕ ਬਰੀਕ ਵੇਚ ਬਹੁਤ ਸੋਹਣੀ ਆ। ਥਣ ਮੈਂ ਦੂਸਰੀ ਸਾਈਡ ਤੋਂ ਵਿਖਾ ਦਿੰਨਾ। ਆ ਦੋਸਤੋ ਦੂਸਰੀ ਸਾਈਡ ਤੋਂ ਵੇਖ ਸਕਦੇ ਆ, ਸੋਹਣੇ ਥਣ ਆ ਚਾਰੇ ਮੁੱਠੀ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਣਾਂ ਸੇਮ ਹੀ ਸਾਈਜ਼। ਬੂਥੀ ਬਾਥੀ ਦੋਸਤੋ ਬਹੁਤ ਸੋਹਣੀ ਆ। ਬਾਕੀ ਦੋਸਤੋ ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ। ਬਾਕੀ ਜਿੰਨਾ ਹਵਾਨਾ ਅੱਗੇ ਨੂੰ ਓਨਾ ਹੀ ਪਿੱਛੇ ਨੂੰ ਤਿਆਰ ਕੀਤਾ ਹੋਇਆ। ਮੂਹਰ ਧੁੰਨੀ ਵਾਲੇ ਪਾਸੇ ਨੂੰ ਹਵਾਨਾ ਸੋਹਣਾ ਫਿਰਦਾ ਅੱਗੇ ਨੂੰ, ਬਾਕੀ ਮੂਹਰਲੀ ਗਾੜੀ ਜਦੋਂ ਚੰਗਾ ਹੋਊਗਾ ਵੱਛੀ ਦੇ। ਥਣ ਬਹੁਤ ਸੋਹਣੇ ਚਾਰੇ ਹੱਥੀਂ ਚੁਵਾਈ ਵਾਲੇ ਆ। ਪ੍ਰਾਈਜ਼ ਬਾਈ ਨੇ ਰੱਖਿਆ ਹੋਇਆ ਵੱਛੀ ਦਾ 70,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।